ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਜੀ ਸੋਮਵਾਰ ਤੇ ਆਪਣਾ ਜਾਣ ਦਾ ਟਾਈਮ ਆ ਗਿਆ ਸਹੁਰਿਆਂ ਤੋਂ। ਜੀ ਤਾਂ ਨਹੀਂ ਕਰਦਾ ਸਹੁਰੇ ਜਾਣ ਨੂੰ, ਬਟ ਕੀ ਕਰੀਏ, ਜਾਣਾ ਪੈਣਾ ਨਾ, ਕੰਮ ਇੰਨੇ ਨੇ। ਤੇ ਬਣੇ ਰਹੋ ਵਲੌਗ ਦੇ ਵਿੱਚ, ਆਪਾਂ ਅੱਗੇ ਕੀ ਕੀ ਕਰਾਂਗੇ ਤੇ ਕਿੱਥੇ ਕਿੱਥੋਂ ਦੀ ਜਾਵਾਂਗੇ ਆਪਾਂ ਤੇ ਉਸ ਨੂੰ ਸਾਰਾ ਕੁਝ ਦਿਖਾਵਾਂਗੇ। ਫਿਲਹਾਲ ਆਪਾਂ ਹੋ ਰਹੇ ਰੈਡੀ, ਮੈਂ ਤਾਂ ਹੋ ਗਿਆ ਰੈਡੀ, ਅਮਨ ਹੁਣੀ ਹੋਣ ਵਾਲੇ ਨੇ ਰੈਡੀ ਤੇ ਮਿਲਵਾਉਣੇ ਤੁਹਾਨੂੰ ਅਮਨ ਨਾਲ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇੱਧਰ ਸਾਡਾ ਛੋਟਾ ਪ੍ਰਧਾਨ ਹੋਣ ਲੱਗ ਗਿਆ ਰੈਡੀ। ਤੇ ਅੱਜ ਸਾਡਾ ਹੈਗਾ ਪੇਕੇ ਪਿੰਡ ਲਾਸਟ ਦਿਨ, ਪਰਨੀਤ ਦੇ ਨਾਨਕੇ ਅੱਜ ਲਾਸਟ ਡੇ ਆ ਸਾਡਾ, ਹਨਾ। ਤੇ ਅੱਜ ਵਾਪਸ ਜਾਣਾ ਤੇ ਐਂ ਲੱਗ ਰਿਹਾ ਕਿੰਨੇ ਦਿਨ ਹੋ ਗਏ ਆਇਆਂ ਨੂੰ, ਹਨਾ ਪਰਨੀਤ? ਹਨਾ, ਕਿਉਂਕਿ ਕੰਮਕਾਰ ਇੰਨੇ ਕੁ ਜ਼ਿਆਦਾ ਵੱਧ ਜਾਂਦੇ ਜਦੋਂ ਕਿਤੇ ਤੁਰ ਜਾਂਦੇ ਨਾ, ਪੁੱਛੋ ਹੀ ਨਾ। ਇੰਨੀ ਟੈਨਸ਼ਨ ਪਈ ਵੀ ਕਦੋਂ ਘਰ ਪਹੁੰਚਾਂ, ਕਦੋਂ ਕੰਮਕਾਰ ਕਰਾਂਗੇ। ਤੇ ਟਾਈਮ ਹੋ ਗਿਆ 10:15 ਵਜੇ ਦਾ ਤੇ ਪ੍ਰਧਾਨ ਸਾਹਿਬ ਗਏ ਹੋਏ ਨੇ ਵਿਚਾਰੇ ਕੰਮ ਤੇ। ਕੰਮ ਮਤਲਬ ਵੀ ਕੰਮ ਕਰਨ ਕੋਈ ਮੰਮੀ ਦਾ, ਤੇ ਉਹ ਕਰਕੇ ਆਉਂਦੇ ਤੇ ਫਿਰ ਆਪਾਂ ਚੱਲਦੇ ਆ। ਓਨੇ ਟਾਈਮ ਤੱਕ ਆਪਾਂ ਰੈਡੀ ਹੁੰਨੇ ਆ। ਤੇ ਗੁੱਡ ਮਾਰਨਿੰਗ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ। ਤੇ ਇੱਧਰ ਸਾਡਾ ਸੂਟਕੇਸ ਆਪਾਂ ਨੇ ਲਿਆ ਕੱਢ, ਤੇ ਹੁਣ ਕੱਪੜੇ ਕੁਪੜੇ ਜਿਹੜੇ ਪਾਉਣੇ ਨੇ ਉਹ ਕੱਢ ਕੇ ਰੱਖਦੇ ਆ। ਤੇ ਪਤਾ ਨਹੀਂ ਕੀ ਹੁੰਦਾ ਨਾ, ਪੇਕੇ ਜਿੰਨੇ ਦਿਨ ਮਰਜ਼ੀ ਰਹਿ ਜਾਓ ਤੇ ਪਰ ਜਾਣ ਵੇਲੇ ਪਤਾ ਨਹੀਂ ਕਿਉਂ ਕੁਛ ਨਾ ਕੁਛ ਹੁੰਦਾ ਹੀ ਹੁੰਦਾ, ਹਨਾ। ਤੇ ਇੱਕ ਇਸ ਵਾਰ ਪਤਾ ਨਹੀਂ ਕੀ ਹੋਇਆ ਵੀ ਪੇਕੇ ਪਿੰਡ ਬਿਲਕੁਲ ਵੀ ਦਿਲ ਨਹੀਂ ਲੱਗਿਆ ਹੈਗਾ। ਦਿਲ ਤਾਂ ਨਹੀਂ ਲੱਗਿਆ, ਇੱਕ ਤਾਂ ਅੰਮ੍ਰਿਤ ਹੈ ਨਹੀਂ, ਹਨਾ, ਤੇ ਬੜਾ ਮੁਸ਼ਕਲ ਜਿਹਾ ਹੋ ਜਾਂਦਾ। ਮੰਮੀ ਸਾਹਮਣੇ ਤੇ ਪਰ ਨਹੀਂ ਕਰੀਦਾ, ਫਿਰ ਵੀ ਅੰਦਰ ਦਿਲ ਨੂੰ ਤਾਂ ਮਹਿਸੂਸ ਹੁੰਦਾ ਹੀ, ਹਨਾ। ਜੇ ਵੀ ਰਾਜਾ ਇੱਥੇ ਹੁੰਦਾ ਤੇ ਕਦੀ ਕਿਤੇ, ਕਦੀ ਕੁਛ, ਕਦੀ ਕੁਛ। ਤੇ ਬੜੇ ਦੋ ਕੁ ਦਿਨ ਧੱਕੇ ਜਿਹੇ ਨਾਲ ਕੱਢੇ। ਮੈਂ ਰੋਜ਼ ਕਹਿੰਦੀ ਕੁੰਦਰ ਨੂੰ ਚੱਲੀਏ, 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 ਪਰ ਇੱਕ ਦੋ ਕੰਮ ਇੱਥੇ ਇਹੋ ਜਿਹਾ ਸੀ ਵੀ ਜਿਹੜਾ ਉਹ ਕਰਕੇ ਹੀ ਜਾਣਾ ਸੀ ਤੇ ਉਹ ਸੋਮਵਾਰ ਨੂੰ ਹੀ ਹੋਣਾ ਸੀ ਤੇ ਇਸ ਕਰਕੇ ਸਾਨੂੰ ਰੁਕਣਾ ਪਿਆ। ਨਹੀਂ ਤਾਂ ਮੈਨੂੰ ਲੱਗਦਾ ਸੀ ਕਿ ਮੈਂ ਸੈਚਰਡੇ ਆਈ ਸੀ ਤੇ ਸ਼ਾਇਦ ਨਾ ਸੰਡੇ ਆਪਾਂ ਵਾਪਸ ਚਲੇ ਜਾਣਾ ਸੀ। ਤੇ ਹੁਣ ਮੰਮੀ ਨੂੰ ਵੀ ਨਾਲ ਲੈ ਕੇ ਜਾਣਾ, ਜਿਹੜਾ ਮੇਨ ਕੰਮ ਸੀ ਕਿ ਮੰਮੀ ਨੂੰ ਲੈ ਕੇ ਜਾਣਾ ਨਾਲ, ਹਨਾ। ਤੇ ਮੰਮੀ ਨੂੰ ਲੈ ਕੇ ਚੱਲਦੇ ਆ ਤੇ ਜਿਹੜੇ ਕੰਮ ਕੁੰਮ ਨੇ ਮੰਮੀ ਦੇ ਉਰੇ ਕਰਨ ਵਾਲੇ ਉਹ ਕਰ ਚੱਲੇ ਆ ਸਾਰੇ। ਤੇ ਪਰ ਇਸ ਵਾਰ ਮੇਰਾ ਬਿਲਕੁਲ ਵੀ ਦਿਲ ਨਹੀਂ ਲੱਗਿਆ ਹੈਗਾ। ਪਰ ਹੁਣ ਜਾਣ ਦਾ ਟਾਈਮ ਆਇਆ ਤੇ ਹੁਣ ਦਿਲ ਨੂੰ ਕੁਝ ਹੋਣ ਡਿਆ ਵੀ ਹਾਏ ਜਾਣਾ ਹੈ, ਹਨਾ, ਵੀ ਹੁਣ ਪਤਾ ਨਹੀਂ ਫਿਰ ਕਿੰਨੇ ਟਾਈਮ ਬਾਅਦ ਸਾਡਾ ਗੇੜਾ ਵੱਜਣਾ। ਪਤਾ ਨਹੀਂ ਪੇਕੇ ਚੀਜ਼ ਹੀ ਇਹੋ ਜਿਹੀ ਹੈ, ਹਮੇਸ਼ਾ ਹੀ ਤੁਰਨ ਲੱਗਿਆ ਦਿਲ ਨੂੰ ਕੁਝ ਹੁੰਦਾ ਹੀ ਹੁੰਦਾ। ਤੇ ਚਲੋ ਕੋਈ ਗੱਲ ਨਹੀਂ ਜੀ, ਹੁਣ ਕੀ ਕਰੀਏ, ਕੰਮ ਵੀ ਜ਼ਰੂਰੀ ਨੇ, ਹਨਾ। ਤੇ ਇੱਕ ਨਾ ਕੱਲ੍ਹ ਦਾ ਮੈਨੂੰ ਰਾਤ ਦਾ ਨਾ ਬੁਖਾਰ ਜ਼ੁਕਾਮ ਵਾਂਗੂ ਹੋ ਗਿਆ, ਹੁਣ ਮੇਰਾ ਸਿਰ ਦਰਦ ਕਰੀ ਜਾਂਦਾ, ਨਾਲ ਬੁਖਾਰ ਵਾਂਗੂ ਹੋਇਆ ਪਿਆ। ਹੁਣ ਇਹ ਹੋ ਰਿਹਾ ਵੀ ਸਫ਼ਰ ਕਦੋਂ ਮੁੱਕਣਾ, ਬਹੁਤ ਲੰਬਾ ਸਫ਼ਰ ਹੋ ਜਾਣਾ ਏ। ਸਫ਼ਰ ਵੀ ਸਾਡਾ ਘੱਟੋ ਘੱਟ ਨਾ 4-5 ਘੰਟਿਆਂ ਦਾ ਸਫ਼ਰ ਏ। ਜੇ ਕਿਤੇ ਰਸਤੇ 'ਚ ਖੜ੍ਹ ਗਏ, ਚਾਹ ਪਾਣੀ ਪੀਣ ਲੱਗ ਗਏ ਤਾਂ ਫਿਰ ਪਤਾ ਨਹੀਂ ਕਿੰਨਾ ਟਾਈਮ ਲੱਗ ਜਾਣਾ। ਤੇ ਬਾਕੀ ਕੱਲ੍ਹ ਕਮੈਂਟ ਆ ਰਹੇ ਸੀ ਵੀ ਸਾਡੇ ਲਾਗੋਂ ਹੋ ਕੇ ਮੁੜ ਗਏ। ਤੇ ਕੀ ਕਰੀਏ ਜੀ, ਕਿਤੇ ਨਿਕਲਿਆ ਹੀ ਨਹੀਂ ਗਿਆ। ਗਰਮੀ ਵੀ ਇੰਨੀ ਸੀ, ਪਰ ਮੌਸਮ ਠੰਡਾ ਹੋ ਗਿਆ ਸੀ, ਫੇਰ ਵੀ ਕਿਤੇ ਨਾ ਕਿਤੇ ਐਂ ਲੱਗਦਾ ਸੀ ਵੀ ਕਿੱਥੇ ਜਾਈਏ, ਹਨਾ, ਛੱਡ ਪਰਾਂ ਘਰੇ ਠੀਕ ਹਾਂ। ਕਈ ਵਾਰ ਮੂਡ ਹੀ ਇਹੋ ਜਿਹਾ ਹੋ ਜਾਂਦਾ ਵੀ ਕਿਤੇ ਜਾਣ ਨੂੰ ਦਿਲ ਨਹੀਂ ਕਰਦਾ। ਹੁਣੇ ਹੁਣੇ ਕਮੈਂਟ ਆਇਆ ਰੁਪਿੰਦਰ ਉੱਪਲ ਦਾ, ਕਹਿੰਦੇ ਜਦੋਂ ਤੁਸੀਂ ਵਲੌਗ ਸ਼ੁਰੂ ਕਰਦੇ ਹੋ ਟਾਈਮ ਤੇ ਦਿਨ ਦੱਸ ਦਿਆ ਕਰੋ। ਤੇ ਅੱਜ ਦਿਨ ਹੈਗਾ ਜੀ ਮੰਡੇ ਦਾ ਤੇ ਟਾਈਮ ਹੋ ਗਿਆ 10:15 ਵਜੇ ਦਾ, ਹਨਾ। ਤੇ 10:15 ਵਜੇ ਮੈਂ ਮਾਰਨਿੰਗ ਦੇ ਵਲੌਗ ਸ਼ੁਰੂ ਕੀਤਾ ਤੇ ਮੰਡੇ ਨੂੰ ਸ਼ੁਰੂ ਕੀਤਾ ਤੇ ਇਹ ਵਲੌਗ ਤੁਹਾਡੇ ਕੋਲ ਟਿਊਜ਼ਡੇ ਆਉਣਾ, ਠੀਕ ਹੈ ਜੀ। ਕਿਉਂਕਿ ਇੱਕ ਦਿਨ ਵਲੌਗ, ਜਿਵੇਂ ਮੰਡੇ ਨੂੰ ਵਲੌਗ ਸ਼ੂਟ ਕੀਤਾ ਤੇ ਟਿਊਜ਼ਡੇ ਅਪਲੋਡ ਹੁੰਦਾ, ਉਹ ਟਿਊਜ਼ਡੇ ਵਾਲਾ ਜਿਹੜਾ ਬੁੱਧਵਾਰ ਨੂੰ ਅਪਲੋਡ ਹੁੰਦਾ। ਇਦਾਂ ਕਰਕੇ ਜਿਹੜੀ ਵਲੌਗ ਕੰਟੀਨਿਊ ਚੱਲਦੇ ਰਹਿੰਦੇ ਆ ਹਨਾ। ਕਈ ਵਾਰ ਵਲੌਗ ਅਪਲੋਡ ਨਹੀਂ ਹੁੰਦਾ, ਉਹਦੇ ਕਰਕੇ ਸੈਟਿੰਗ ਖਰਾਬ ਹੋ ਜਾਂਦੀ, ਅੱਗੇ ਪਿੱਛੇ ਦਿਨ ਹੋ ਜਾਂਦਾ।
ਸਰੋਂ ਦੇ ਛਾਪੇ ਛੁਪੇ ਵੀ ਚੰਬੜ ਜਾਣ ਨਾਲ।
ਹਾਂ, ਉਹੀ ਮੈਂ ਦੱਸਣ ਲੱਗੀ ਨਾ ਤੁਹਾਨੂੰ।
ਸਕੀਮਾਂ ਲੱਗਣ ਦੀਆਂ ਵੀ ਵੱਲਾਂ ਕਿੱਧਰ ਨੂੰ ਚਾੜਨੀਆਂ ਨੇ। ਆਹ ਲਾਤਾ ਪੂਰਾ ਸਟੈਂਡ।
ਇੱਥੇ ਦੀ ਨਾ ਉਹ ਜਿਹੜਾ ਦੂਜਾ ਹੀ ਉਹ ਇੱਧਰ
ਹਾਂਜੀ।
ਆਹ ਜਿਹੜਾ ਖੇਤੀਬਾੜੀ ਵਿਭਾਗ ਨੂੰ ਸੰਬੰਧਿਤ।
ਚਾੜ ਦੇ। ਅੱਛਾ, ਆਹ ਤਾਰ ਦਾ।
ਪਰ ਇਹ ਹੈ ਕਿ ਇੱਧਰ ਨੀ ਆਂਟੀ ਚੜਨੀ ਉਹ, ਪਤਾ ਕਿਉਂ?
ਇੱਧਰ
ਇੱਧਰ ਆ ਸਰੀਏ ਚੜ ਗਏ ਤੇ ਉਧਰੋਂ ਡਿੱਗਣਾ ਨਹੀਂ, ਡਿੱਗ ਜਾਣਾ,
ਜੋਤੀ ਵੀ ਪੂਰੀਆਂ ਸਲਾਹਾਂ ਦਿੰਦੀ ਹੈ।
ਆਹੋ,
ਲਓ ਜੀ, ਹੋ ਗਈ ਸਾਡੀ
ਫੜਨਾ ਨਹੀਂ ਹੈ।
ਉਹਨੂੰ ਏਦਾਂ ਕਰੀ ਤੇ ਕੋਈ ਸੋਟੀਆਂ ਲਾ ਲਈ।
ਤਿਆਰੀ ਤੇ ਸਾਡਾ ਮੁੰਡਾ ਵੀ ਹੋ ਗਿਆ ਰੈਡੀ ਤੇ ਹੁਣ ਆਪਾਂ ਚੱਲਣਾ ਬਸ, ਪ੍ਰਧਾਨ ਸਾਹਿਬ ਆਉਣ ਵਾਲੇ।
ਹਾਂਜੀ।
ਇਹਨਾਂ ਨੂੰ ਆਪਾਂ ਨੇ ਦੇਰ ਤੱਕ ਨਾ
ਇੱਧਰੋਂ ਇਹ ਕਿ
ਆਹ ਤਾਰ
ਵੱਲਾਂ ਦਾ ਮੁਆਇਨਾ ਕਰ ਲਈਏ ਵੀ
ਡਿੱਗਣ
ਜੋੜ ਬੜੇ ਨੇ
ਕਿੱਧਰ ਨੂੰ
ਡਿੱਗਣਾ ਵੀ ਨਹੀਂ
ਤੇ
ਚਾੜਨੀਆਂ ਨੇ।
ਹੈਗਾ।
ਨੀਵੀਂ ਹੈ ਤਾਰ, ਜੇ ਬਹੁਤਾ
ਤੇ ਘਰ ਛੱਡ ਕੇ ਜਾਣ ਨੂੰ ਜੀ ਨਹੀਂ ਕਰਨ ਡਿਆ।
ਟੁੱਟ ਨਾ ਜਾਏ ਜੋੜ।
ਭੁੰਡੀਆਂ ਉਰੇ ਬੜੀਆਂ ਨੇ ਯਾਰ।
ਇਹ ਮਾਝੇ ਵਾਲੀਆਂ ਭੁੰਡੀਆਂ ਨੇ ਇਹ। ਇਹ ਲੜਦੀਆਂ ਨੀ ਨਾ, ਪਰ ਜਾਨ ਕੱਢ ਦਿੰਦੀਆਂ ਜਾਨ।
ਆ ਗਏ, ਆ ਗਏ ਪਾਪਾ।
ਆ ਗਈ ਸੈਨਾ, ਪਾਪਾ ਨਹੀਂ ਆਏ ਹੈਗੇ, ਉਹ ਆਏ ਤੇਰੇ ਦੋਸਤ।
ਹਾਂ। ਨਹੀਂ ਨਹੀਂ, ਆ ਗਏ ਪਾਪਾ। ਪਾਪਾ ਵੀ ਆਏ ਗਏ। ਉਹ ਆਈ ਗੱਡੀ ਆਪਣੀ। ਹੂੰ। ਬਸ ਬਸ ਬਸ। ਕਿੰਨੀ ਸਪੀਡ ਨਾਲ ਪਾਪਾ ਗੱਡੀ ਲਾ ਰਹੇ ਨੇ।
ਉਤਾਰਿਆ ਉੱਥੇ ਬਸ ਇੱਥੇ ਰੱਖ, ਪਾਪਾ ਨੂੰ ਅੰਦਰ।
ਓ ਬਸ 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 ਬਸ। ਸੈਨਾ ਵੈਨਾ। ਹਾਂਜੀ ਬਾਈ, ਠੀਕ ਹੈ?
ਠੀਕ ਹੈ।
ਠੀਕ ਹੈ ਬਾਈ, ਓਕੇ ਬਾਏ। ਪਾਪਾ ਜੀ। ਜੀ, ਕੀ ਹਾਲ ਚਾਲ ਦੋਸਤੋ?
ਵਧੀਆ ਵਧੀਆ ਵਧੀਆ, ਹੋਰ ਵਧੀਆ, ਓਕੇ ਰਿਪੋਰਟ ਜੀ, ਓਕੇ ਰਿਪੋਰਟ ਜੀ।
ਠੀਕ ਠੀਕ ਠਾਕ ਜੋ? ਚਲੋ ਹੁਣ ਆਪਾਂ ਸਮਾਨ ਸਮੂਨ।
ਸਮਾਨ ਸਮੂਨ ਧਰ ਲਿਆ?
ਨਹੀਂ ਆ, ਮਤਲਬ ਬਾਹਰ ਕੱਢਿਆ ਪਿਆ, ਗੱਡੀ 'ਚ ਰੱਖਣਾ ਹੁਣ ਬਸ।
ਇਹ ਵੀ ਹਾਂ, ਆਏ ਤਾਂ ਨਹੀਂ ਛੱਡਦਾ। ਇਹ ਵੀ ਛੱਡੀ ਸਕੂਟੀ ਚੱਲੀ ਆ। ਅੱਛਾ, ਛੱਡ ਕੇ ਆਉਣਾ, ਠੀਕ ਹੈ ਠੀਕ ਹੈ ਠੀਕ। ਹੋਰ ਤੂੰ ਦੱਸ, ਵਧੀਆ ਸਾਰੇ ਬੱਚੇ ਠੀਕ ਠਾਕ? ਉਹਨੇ ਕਿਹੜੀ ਕਲਾਸ ਹੋ ਗਏ?
ਉਹ ਇੱਕ ਨਰਸਰੀ
ਅੱਛਾ, ਚਲ ਵਧੀਆ ਫਿਰ ਤਾਂ। ਹੈ, ਬਹੁਤ ਟਾਈਮ ਬਾਅਦ ਦੇਖਿਆ ਰਿਤੂ ਨੂੰ ਤਾਂ।
ਅਜੇ ਛੋਟੇ ਹੀ ਨੇ ਵਿਚਾਰੇ। ਚੰਗਾ।
ਪਹੁੰਚ ਗਏ ਆਪਾਂ ਬਾਬਾ ਬਕਾਲਾ ਸਾਹਿਬ ਤੇ ਹਜੇ ਸਾਡੇ ਕੋਲ ਥੋੜਾ ਟਾਈਮ ਸੀ, ਆਪਾਂ ਜ਼ਿਆਦਾ ਲੇਟ ਨਹੀਂ ਸੀ ਹੋਏ ਹੈਗੇ ਤੇ ਸੋਚਿਆ ਵੀ ਬਾਬਾ ਬਕਾਲਾ ਸਾਹਿਬ ਵੀ ਜਾ ਹੀ ਆਉਂਦੇ ਆ।
ਜਿਹਦੇ ਜਿਹਦੇ ਅੰਨਪਣ ਲਿਖਿਆ ਆਪਾਂ ਇਹਨਾਂ ਨੂੰ ਛਕਣਾ ਹੀ ਹੈ। ਆਪਾਂ ਸੋਚਿਆ ਚੱਲ ਬਾਹਰੋਂ ਕੁਝ ਖਾ ਲੈਂਦੇ ਹਾਂ, ਬਟ ਗੁਰਦੁਆਰਾ ਸਾਹਿਬ ਵੀ ਨਾਲ ਹੀ ਆ ਗਿਆ, ਆਪਾਂ ਚਲੋ ਮੱਥਾ ਟੇਕ ਲਈਏ ਨਾਲੇ ਉੱਥੇ ਹਨਾ।
ਹੋਰ ਪਰ ਆਪਾਂ ਗੁਰਦੁਆਰਾ ਸਾਹਿਬ ਦੇ ਕੋਲ ਹੀ ਖੜੇ ਸੀ। ਹੋਰ ਆ ਸਕੂਟੀ ਦੇ ਵਿਚਕਾਰ ਲਾਈ ਹੋਈ ਜਮੀ, ਲੋਕਾਂ ਨੂੰ ਕੁਝ ਨਹੀਂ ਪਤਾ ਲੱਗਦਾ ਹੈਗਾ। ਬਾਬਾ ਬਕਾਲਾ ਸਾਹਿਬ ਤੋਂ ਵੀ ਆਪਣੇ ਸਬਸਕ੍ਰਾਈਬਰ ਹੈਗੇ ਨੇ, ਕਮੈਂਟ ਕਰਦੇ ਹੁੰਦੇ ਨੇ।
ਅੱਛਾ,
ਮੰਮੀ ਬੜਾ ਇੱਥੇ ਹੁੰਦੇ ਨੇ ਐਤਵਾਰ ਦੇ ਐਤਵਾਰ। ਅਮਰਤ ਵੀ ਇੱਥੇ ਹੁੰਦਾ ਹੁੰਦਾ ਸੀ ਤੇ ਮੰਮੀ ਨੇ ਤਾਂ ਆਉਣਾ ਹੀ ਆਉਣਾ ਏ।
ਮੈਂ ਕਹਿਣਾ ਪਨੀਰੀ ਵੀ ਇੱਥੋਂ ਕਰਨੀ, ਸਬਜ਼ੀ ਦੀ ਪਨੀਰੀ ਸਭ ਵੀ ਇੱਥੋਂ
ਮੰਮੀ ਨੇ ਸਾਰੀ ਸ਼ਾਪਿੰਗ ਇੱਥੋਂ ਕਰਨੀ ਹੈ।
ਲਾ ਦੀ ਪਾਵਰ ਗੱਡੀ।
ਹੈਗੀ ਜਗ੍ਹਾ, ਲਾ ਦੋ।
ਕਿ ਅੱਗੇ?
ਇਹ ਆਪਣਾ ਆਪਣਾ ਸਥਾਨ ਬਾਬਾ ਜੀ ਦਾ ਥੱਲੇ।
ਕੀ
ਜਿਹਨਾਂ ਸਾਲ ਭੋਰਾ ਸਾਹਿਬ ਇਹਨਾਂ ਜਪ ਤਪ ਕੀਤਾ। ਗੁਰੂ ਤੇਗ ਬਹਾਦਰ।
ਥੋੜਾ ਉਹ ਭਾਜ ਰੱਖ, ਥੋੜੀ ਜਿਹੀ ਸੇਵਾ ਕਰਾਓ। ਤੂੰ ਵੀ ਰਿਹਾ ਜਾ ਇੱਕ ਮਿੰਟ ਨਾਲ ਹੈਗਾ, ਉਹਨੂੰ ਕਹ ਬਹਿ ਜਾ ਇੱਥੇ। ਬਾਹਰ ਬਾਹਰ ਪਤਾਸੇ ਲਿਆਉਣੇ ਤੈਨੂੰ।
ਤੇ ਆਪਾਂ ਪਹੁੰਚ ਗਏ ਆ ਬਿਆਸ ਟੂਲ ਪਲਾਜ਼ੇ ਤੇ।
ਬਿਆਸ ਆ ਕੇ ਆ ਗਏ ਸਾਡੇ ਫੇਵਰਟ ਰਾਮ ਲੱਡੂ।
ਤੇ ਅਮਨ ਨੇ ਖੜਨਾ ਹੀ ਖੜਨਾ ਉਰੇ ਆ ਕੇ ਨਾ।
ਪਿਛਲੀ ਵਾਰ ਵੀ ਆਪਾਂ ਇੱਥੇ ਖਾਦੇ ਸੀ ਨਾ, ਤੇ ਉਦੋਂ ਹੀ ਮੰਮੀ ਨਾਲ ਹੀ ਨਾ। ਤੇ ਉਦੋਂ ਆਪਾਂ ਹੋਰ ਮੰਮੀ ਨਾਲ ਹੀ ਸੀ।
ਹਾਂ, ਮੰਮੀ ਹੈਗੀ ਸੀ ਉਹਦੇ ਨਾਲ? ਅੱਛਾ।
ਜਦੋਂ ਗਗਨ ਹੋਰਾਂ ਤੇ ਲੈ ਗਏ ਹਾਂ।
ਨਹੀਂ ਨਹੀਂ।
ਨਹੀਂ, ਮੈਂ ਨਹੀਂ ਬੇਟੇ।
ਨਹੀਂ, ਮੰਮੀ ਨਹੀਂ ਨਾਲ, ਪਤਾ ਨਹੀਂ ਫਿਰ।
ਗਗਨ ਸੀ ਮੇਰੇ ਖਿਆਲ ਨਾਲ।
ਕਿੰਨੀ ਪਲੇਟ? ਦੋ। ਮੰਮੀ ਤੁਸੀਂ ਖਾਣੇ ਕਰਨੀ ਤੇ ਖਾਣੇ ਤੁਸੀਂ?
ਨਾ।
ਮੈਂ ਨਹੀਂ ਖਾਣੇ ਹੈਗੇ।
ਮੈਂ ਪਿਛਲੀ ਵਾਰੀ ਸਟਾਰਬਕ ਦੀ ਕਾਫੀ ਨਾਲ ਰਾਮ ਲੱਡੂ ਖਾਦੇ ਆ। ਦੋ ਕਰ ਦੋ ਭਈਆ, ਦੋ ਪਲੇਟ ਕਰ ਦੋ।
ਬੜੇ ਸਵਾਦ ਆ।
ਹਾਏ ਨਹੀਂ, ਤੇ ਪਿਛਲੀ ਵਾਰ ਵੀ ਅਸੀਂ ਨਾ ਇੱਥੋਂ ਲੱਡੂ ਲਏ ਸੀ।
ਪਤਾ ਪਤਾ, ਮੈਂ ਨਾਲ ਹੀ ਸੀ।
ਜਿਹੜੇ ਆਪਾਂ ਅੰਮ੍ਰਿਤਸਰ ਖਾਦੇ ਸੀ ਅਮਨ, ਉਹ ਇੰਨੇ ਸਵਾਦ ਨਹੀਂ ਹੈਗੇ ਸੀ ਨਾ।
ਨਹੀਂ, ਉਹ ਨਾ ਥੋੜਾ ਜਿਹਾ ਲੱਗ ਰਿਹਾ ਸੀ ਖਰਾਬ ਹੋਈ ਪਈ ਸੀ ਚਟਨੀ, ਜਿਵੇਂ ਉਸ ਦੀ ਸਮੈਲ ਜੀ ਆਉਂਦੀ ਸੀ।
ਤੇ ਆਹ ਵਾਲਾ ਖਾ ਕੇ ਦੇਖਦੇ ਆ। ਪਰਨੀਤ ਤਾਂ ਕਹਿੰਦਾ ਮੈਂ ਸਟਾਰਬਕ ਦੀ ਕਾਫੀ ਪੀਣੀ ਹੈ ਤੇ ਉਹ ਸਾਹਮਣੇ ਸਟਾਰਬਕ ਹੈ।
ਮੈਂ ਕਹਿੰਦੀ ਹਾਂ, ਆਪਾਂ ਆ ਗਏ, ਬਾਬੇ ਦੀ ਗੱਡੀ ਆਈ ਨਹੀਂ।
ਹਾਂ, ਪਨੀਰ ਵੀ ਇੱਥੇ ਜਾ ਕੇ ਜ਼ਿਆਦਾ ਆ ਗਿਆ। ਉਧਰ ਭਾਈ ਚਾਚਾ ਆ, ਚਾਚਾ ਕਿ ਤੁਹਾਨੂੰ ਮੈਂ ਖਵਾਉਣਾ ਇੱਥੇ ਲੱਡੂ।
ਨਹੀਂ, ਕਿਤੇ ਉਹ ਪਿੰਡ 'ਚ ਮੇਰਾ ਖਿਆਲ ਹੈ।
ਭਈਆ ਆ ਦੇਣਾ ਨਾ ਟਿਸ਼ੂ ਪੇਪਰ, ਨੈਪਕਿਨ ਪੇਪਰ ਦੇਣਾ ਹੈਗਾ, ਸਾਫ਼ ਕਰੋ ਪੇਪਰ, ਨੈਪਕਿਨ ਪੇਪਰ। ਆਪਣੀ ਗੱਡੀ 'ਚ ਪਏ ਨਾ, ਕਿੱਥੇ ਗਏ ਨੇ?
ਆਪਣੀ ਗੱਡੀ ਖਤਮ ਹੋ ਗਈ ਕਿ ਹੁਣ ਪਏ ਰਹਿਣੇ ਨੇ?
ਮੈਨੂੰ ਜ਼ੁਕਾਮ ਦੀ ਦਵਾਈ ਵੀ ਦਵਾ ਦਿਓ। ਉਹਨਾਂ ਨੂੰ ਕਹਿ ਦਿਓ ਵੀ ਕਿਹੜੀ ਕਾਫੀ ਲੈਣੀ ਪਰ ਨਹੀਂ ਤੂੰ ਨਹੀਂ ਲੱਗਦੀ।
ਉਹ ਦਿਓ, ਆਪਾਂ ਫੋਨ ਦਿਓ।
ਸਾਰਿਆਂ ਨੂੰ ਨਾ ਲਾ ਦਿੰਦੇ ਕਿਤੇ ਵੀਰਾਂ ਤੇ।
ਲੈ ਮੰਮੀ ਕੱਪੜਿਆਂ ਤੇ ਨਾ ਡੇਗ ਲਈ, ਕੱਲ ਵੀ ਚੁੰਨੀ ਖਰਾਬ ਕਰ ਲਈ ਸੀ।
ਜੇ ਮੇਰੇ ਤੋਂ
ਮੰਮੀ ਉਹ ਵੇਖ ਲਾ, ਉਹੀ ਕੰਮ ਕੀਤਾ।
ਇੱਕ ਹੋਰ ਲੈ ਲੈ ਫਿਰ ਮੇਰੇ ਵਾਸਤੇ।
ਨਾਨੀ ਲੈ।
ਮੈਨੂੰ ਪਤਾ ਸੀ ਵਿੱਚ
ਕਰਤਾ ਉਹੀ ਕੰਮ।
ਇੱਕ ਪਲੇਟ ਹੋਰ ਲੈਣੀ?
ਪਰ ਦੇ ਮੈਨੂੰ ਰੁਮਾਲ ਜਿਹਾ ਕੋਈ।
ਨਾ ਨਾ ਨਾਨੂ, ਗੱਲਾਂ ਦੀ ਅੱਗ ਲੱਗੀ ਹੈ।
ਹਾਂ ਹੈ ਨਹੀਂ।
ਮੈਂ ਅਗਲੇ ਵੀ ਧੋ, ਮੈਨੂੰ ਪਤਾ ਸੀ ਵਿੱਚ
ਇੱਕ ਪਲੇਟ ਹੋਰ ਲੈਣਾ
ਹੁਣ ਨਾਨੀ ਨੂੰ
ਨਿੱਕੇ ਦੇ ਹੀ ਚੜ।
ਲੈ ਲਓ।
ਭਈਆ, ਇੱਕ ਪਲੇਟ ਹੋਰ ਦੇ ਦੋ। ਆ ਲੈ ਫੜ,
ਤੇ ਮੈਂ ਜਾ ਕੇ ਪਰਨੀਤ ਵਾਸਤੇ ਕਾਫੀ ਲੈ ਕੇ ਆਉਣਾ।
ਅੰਦਰ ਲੈ ਚੱਲੇ ਗੱਡੀ।
ਚਲੋ।
ਹੋਰ ਨਹੀਂ ਤਾਂ ਪੈਸੇ ਕੱਢ ਮੇਰੇ ਪਰਚੋਂ
ਕਿੰਨੇ?
ਦੇ ਦੇ। 100 ਰੁਪਇਆ ਨਹੀਂ ਹੋਣੇ, ਵੱਧ ਬਣੇ ਹੋਣੇ ਮੈਨੂੰ ਲੱਗਦਾ।
100।
ਇਹਦੇ ਕੋਲ ਹੈਗਾ 200, ਆਪਣੇ ਪੈਸੇ ਕੁੱਟੀ।
ਅੱਛਾ। ਲੈ।
ਨਹੀਂ ਤਾਂ ਕਾਫੀ ਪੀਣੀ ਉਹਨਾਂ ਦੀ।
ਇਹ ਚ 100 ਰੁਪਿਆ ਨਹੀਂ ਹੈਗਾ ਇਹ ਚ, ਦੂਜੇ ਨੇ 500 ਵਾਲੇ।
ਚਲੋ ਕੋਈ ਨਾ ਪੁੱਤ, ਆਪਣੇ ਵਿੱਚ ਦੇ ਦਿਓ। ਕੋਈ ਗੱਲ ਨਹੀਂ, ਤੁਹਾਨੂੰ ਘਰੇ ਆ ਕੇ ਮੈਥੋਂ ਲੈ ਲਿਓ।
ਕਿੱਥੇ ਰੱਖਣਾ ਬਣਾ?
ਇੱਥੇ ਰੱਖ ਦੇ ਉੱਪਰ। ਦੇਖੀ ਰਸ ਨਾ ਨਿਕਲ ਜਾਏ बीच में से। ਕਿਵੇਂ ਦਾ ਟੇਸਟ ਮਨ? ਘੈਂਟ ਹੈ ਇਹ ਤਾਂ, ਉਹਦੇ ਨਾਲ ਘੈਂਟ ਹੈ ਨਾ।
ਤੇ ਫਰੈਸ਼ ਨੇ ਪੂਰੇ।
ਹੂੰ। ਪਰਨੀਤ, ਤੂੰ ਨਹੀਂ ਖਾਣਾ ਪੁੱਤ?
ਉਹ ਬਣਾਏ ਵੀ ਮੋਟੇ ਹੋਏ ਸੀ ਨੇ। ਨਹੀਂ ਤਾਂ ਕਾਫੀ ਕਿਹੜੀ ਪੀਣੀ ਡਿਸਾਈਡ ਕਰ ਲੈ।
ਜਾਵਾ ਫਰੈਪਚੀਨੋ।
ਪਰਨੀਤ ਦਾ ਟੇਸਟ ਦੇਖਿਆ ਨਹੀਂਗਾ ਉਹਦਾ।
110 ਰੁਪਏ ਦਿੱਤੇ ਨੇ।
ਕਿੰਨੇ ਚੋਂ? 200 ਚੋਂ?
90 ਦੇ ਆਏ, 30 30 ਰੁਪਏ ਦੀ ਪਲੇਟ ਆ।
ਹਾਂ।
ਇਹ ਆਪਾਂ ਇੱਕ
ਚਲੋ ਨਹੀਂ ਤਾਂ ਬਣਵਾਓ।
ਤੁਹਾਡੇ ਲੱਡੂ ਨਾ ਡਿੱਗੇ ਜਾਣ ਕਿਤੇ। ਲੱਡੂ ਖਿਲਾਰੇ ਇੱਥੇ ਖਿਲਾਰੇ, ਲੱਡੂ ਖਿਲਾਰੇ ਪੈ ਜਾਣ ਕਿਤੇ।
ਹੋਰ ਅੱਗੇ ਪੰਜਾਬ ਅੱਗੇ ਪੰਜਾਬ।
ਅੱਗੇ ਰੱਖੇ ਨੇ ਜਮੀ।
ਲੱਡੂ
ਲੱਡੂ ਕਰਾਰੇ ਜਗ੍ਹਾ ਖਲਾਰੇ ਹੋ ਜਾਣਾ ਹੈ।
ਖਿਲਾਰੇ ਹੋ ਜਾਣ ਕਿਤੇ। ਮੈਕਡੀ ਵੀ ਨਾਲ ਹੀ ਸੀ।
ਉੱਥੇ ਗਏ ਹਾਂ ਅਮਨ, ਜਿੱਥੇ ਆਪਾਂ
ਨਾ।
ਹਾਂ, ਜਿੱਥੇ ਮੰਮੀ ਕਹਿੰਦੀ ਹਾਏ ਹਾਏ ਜੀ ਇੰਨੀ ਮਹਿੰਗੀ ਕਾਫੀ ਪੀ ਕੇ ਕੀ ਕਰਨੀ ਹੈ।
ਨਹੀਂ ਉਹਨਾਂ ਜਿੱਥੇ ਪੰਘੂੜੇ ਜਿਹੇ ਤੇ ਹੁੰਦੇ
ਹਾਂ ਹਾਂ, ਇਹ ਵੀਡੀਓ ਬਣਾਈ ਆਪਣੇ।
ਪੰਗੂੜਾ। ਬਲੈਰੋ ਦੇ ਅਲਾਵਾ ਚੈੱਕ ਕਰੋ ਪਰ ਕਿੰਨੇ ਘੈਂਟ ਨੇ।
ਫੜੀ ਦੇ ਨਾਲ ਖਵਾ ਕੇ ਲਈ।
ਉਹ ਲਿਖਾਉਂਗਾ ਮੈਂ ਬਾਸੀ।
ਹਾਂ ਹਾਂ, ਬਸ ਲਿਖਾ ਲਈ।
ਸਟਾਰਬਕ ਫੜੀ ਕਾਫੀ ਸਰਨੇਮ ਕੱਪ ਤੋਂ।
ਫਿਰ ਇਹ ਨਾ ਹੋਵੇ ਕਿਤੇ ਉਹ ਲੈ ਲਓ ਕਿਤੇ ਵੀ ਫਿੱਕੇ ਤੋਂ ਮਿੱਠੇ ਤੋਂ ਬਿਨਾਂ ਹੀ।
ਨਹੀਂ ਨਹੀਂ, ਉਹ ਨਹੀਂ ਲੈਂਦੇ।
ਹਾਂ, ਨਹੀਂ ਆਪਣੇ ਉਤਰਨਾ।
ਆਪਾਂ ਨਹੀਂ ਨਾ ਉਤਰਨਾ।
ਤੁਸੀਂ ਬੈਠੇ ਰਹੋ।
ਨਹੀਂ ਉਤਰਿਆ ਜਾਂਦਾ ਫਿਰ।
ਲਿਖਾਣਾ ਹੈ।
ਹੂੰ, ਇੱਕ ਤਾਂ ਲਿਖ ਲਓ ਪਰਨੀਤ।
ਇੱਕ ਤੇ ਤਾਂ ਨਹੀਂ ਨਹੀਂ, ਇੱਕ ਤੇ ਆਊਗਾ ਬਾਸੀ, ਇੱਕ ਤੇ ਆਊਗਾ ਪਰਨੀਤ।
ਹੂੰ ਹੂੰ, ਠੀਕ ਹੈ। ਪਰਨੀਤ ਨੇ ਇਹੋ ਜਿਹਾ ਆਰਡਰ ਦਿੱਤਾ, ਲਾਈਟ ਹੀ ਚਲੀ ਗਈ।
ਮੈਂ ਕਿਹੜਾ ਇੱਥੇ ਪਾਉਣੀ ਹੈ?
ਕਿਉਂ?
ਮੈਂ ਕਿਹੜਾ ਇੱਥੇ ਪਾਉਣੀ ਹੈ?
ਘੈਂਟ ਲੱਗ ਰਿਹਾ ਮੇਰਾ ਪੁੱਤ ਬੈਠਾ ਹੋਵੇ, ਸਰਦਾਰ ਮੁੰਡਾ। ਚਲੋ, ਪਰਨੀਤ ਨੇ ਲੈ ਲਈ ਦੋ ਕਾਫੀ। ਪਰਨੀਤ, ਤੂੰ ਤਾਂ ਐਂ ਲੈ ਕੇ ਫਿਰ ਰਿਹਾ ਜਿਵੇਂ ਹਲਕਾ ਹੀ ਹੁੰਦਾ ਹੈ।
ਆਹੋ, ਪਰਨੀਤ ਬਾਸੀ।
ਪਰਨੀਤ ਵਾਸੀ। ਚਲੋ ਬੈਠੋ। ਹਾਂਜੀ,
ਤੁਹਾਨੂੰ ਠੰਡੀ ਕੋਲਡ ਕਾਫੀ ਕਿੰਨੇ ਲਿਆਉਣ ਨੂੰ ਕਿਹਾ ਸੀ? ਮੈਨੂੰ ਤਾਂ ਪਹਿਲਾਂ ਹੀ ਜ਼ੁਕਾਮ ਹੋਇਆ ਪਿਆ ਏ।
ਤੇ ਤੂੰ ਨਾ ਪੀ ਨਾ।
ਤੇ ਤੁਹਾਨੂੰ ਮੈਂ ਕਿਹਾ ਸੀ ਕਿ ਮੇਰੇ ਲਈ ਹੋਟਲ ਲੈ ਕੇ ਆਇਓ।
ਹਾਏ ਹਾਏ, ਹੁਣ ਹੋਟ ਲੈ ਕੇ ਆਈ ਹੈ।
ਹੋਟ ਲੈ ਕੇ ਆਈ ਹੈ।
ਖੋਲਿਓ ਮੰਮੀ, ਖੋਲਿਓ ਪਿੱਛੋਂ ਬਾਰੀ ਖੋਲੋ।
ਬਾਰੀ
ਸ਼ੀਸ਼ਾ ਡਾਊਨ ਕਰਕੇ ਉਹਨੂੰ ਫੜ ਲੈਂਦੇ ਪਰਨੀਤ ਕੋਲੋਂ।
ਅਮਨਾ ਕਰੀ ਇੱਕ ਮਿੰਟ।
ਪਰਨੀਤ, ਤੂੰ ਕੰਮ ਗੜਬੜ ਕਰ ਗਿਆ ਯਾਰ।
ਹੋਰ
ਕੀ ਹੋ ਗਿਆ?
ਮੰਮਾ ਕਹਿੰਦੀ ਹੋਟ ਕਾਫੀ ਲੈ ਕੇ ਆਉਣੀ ਸੀ ਮੇਰੇ ਵਾਸਤੇ।
ਮੈਨੂੰ ਦੱਸਿਆ ਕਿਸੇ ਨੇ ਆਟੋ ਲਿਆਉਣੀ ਹੈ। ਹਾਂਜੀ।
ਤੁਸੀਂ ਤਾਂ ਜੇ ਉਹ ਗਲੇ ਕੁਲਵਿੰਦਰ ਤਾਂ ਜੇ ਖੂਹ ਚੋਂ ਪਾਣੀ ਨਹੀਂ ਕੱਢਣ ਦੇ ਵੀ ਉਹ ਲੱਗਿਆ ਤਾਂ ਐਵੇਂ ਜਿਹੜਾ ਹੈਗਾ ਨਾਲੋਂ ਲਾਹ ਲਵਾਂ। ਉਧਰ ਮਾਤਾ ਵੀ ਸਾਡੀ ਦਈ ਭੰਨ ਭੰਨ ਕੇ ਗਲਾਸ ਖਾਣਾ। ਜੇ ਡੈਡੀ ਡੈਡੀ ਨੇ ਕਹਿਣਾ ਸੀ ਕੁੜੀ ਆ ਚਾਹਣਾ ਗਲਾਸ ਭੰਨ ਕੇ।
ਉਹ ਆਉਂਦਾ ਹੀ ਨਹੀਂ ਪਿਆ। ਕਿੰਨੇ ਕਦਾ ਇੱਕ ਵਾਰੀ ਆਪਾਂ ਗਏ ਤੇ ਉਹ ਹੋਟਲ ਦੇ ਨਾਲ ਗਏ ਤੇ ਬਿਆਸ ਬਿਊਸ ਹੀ ਆਏ ਹਾਂ, ਫਿਰ ਕਿੱਥੇ ਚੱਲੇ ਹਾਂ, ਬਈਏ ਬੈਠੇ ਕਾਫੀ ਉਤਰੇ ਨੇ ਕੜੀ ਚੌਲ ਹੱਥਾਂ ਨਾਲ ਖਾਈ ਜਾਣ। ਆਂਦਾ ਵੀ ਮੈਂ ਤਾਂ ਨਹੀਂ ਇੱਥੇ ਰੋਟੀ ਖਾਣੀ।
ਨਾ ਵੀ ਸਾਡੀ ਅੰਤਕਾਲ ਪੂਰੀ ਮੰਨਦਾ ਸੀ।
ਹਾਂ,
ਉਹ ਵਾਹਿਗੁਰੂ, ਛੱਡ ਦੋ ਭੰਡ ਕੁਲਵਿੰਦਰ ਗਲਾਸ ਹੁਣ ਗਲੇ 'ਚ ਨਾ ਫਸਾ ਲਿਓ ਕੋਈ ਚਾਕਲੇਟ।
ਹਾਂ ਆਖੋ ਮੰਮਾ।
ਇਹਨੇ ਵੀ ਖੋਲਿਆ, ਮੈਂ ਛੱਡਣਾ ਸੀ ਅਜੇ।
ਮੰਮਾ ਲਿਖਾਇਆ ਮੈਂ ਬਾਸੀ।
ਕੀ ਲਿਖਾਇਆ ਸੀ?
ਬਾਸੀ।
ਬਸ ਹੀ ਲਿਖਾਇਆ ਸੀ। ਉਹ ਤੇ ਇੱਕ ਤੇ ਪਰਨੀਤ ਲਿਖਾਇਆ, ਮੇਰਾ ਤੇ ਕੀ ਲਿਖਾਇਆ ਸੀ?
ਉਹ ਤੇ ਲਿਖਾਇਆ ਪਰਨੀਤ, ਇਹ ਤੇ ਅਮਨਪ੍ਰੀਤ ਕੌਰ।
ਅਮਨਪ੍ਰੀਤ ਕੌਰ। ਮੇਰਾ ਪੂਰਾ ਨਾਂ ਲਿਖਾਇਆ ਹੈ। ਅੱਛਾ, ਮੈਂ ਕਹਿੰਦਾ ਤੂੰ ਆਪਣੇ ਵਾਲਾ ਨਾਨੀ ਨੂੰ ਦੇ ਦਿੱਤਾ ਹੈ।
ਇਹ ਤੇ ਲਿਖਾਇਆ ਸੀ ਬਾਸੀ, ਉਹ ਤੇ ਪਰਨੀਤ।
ਤੇ ਨਾਨੀ ਨੂੰ ਦੇ ਦੇ, ਨਾਨੀ ਕਹਿੰਦੀ ਜੇ ਮੈਂ ਖਾਣਾ ਗਲਾਸ।
ਇਹ ਹੈ ਹੀ ਨਹੀਂ ਇਹ 'ਚ ਕੁਛ। ਕੀ ਹੈ ਹੀ?
ਨਾਨੀ ਦੇ ਕੋਲ ਲੱਭ ਲੈਣਾ ਨਾਨੀ ਨੇ।
ਚੜਦਾ।
ਫੜੇ ਨਾ, ਨਹੀਂ ਫੜਿਓ।
ਖੋਲ ਕੇ ਚੱਟ ਲਓ।
ਕੀ ਅੱਜ ਵਿੱਚ ਹੈਗੇ ਨੇ ਉਹ,
ਖੋਲ ਕੇ
ਵੀ
ਪਰ ਇਹ ਵੇ ਵੀ ਵਾਕਿਆ ਹੀ ਉਹ ਵੀ ਪੈਸੇ ਦਿੱਤੇ ਨੇ ਭਾਈ ਖਾਓ।
ਹਾਂ, ਇਹ ਤਾਂ ਗੱਲ ਹੈਗੀ, ਸੱਚੀ ਗੱਲ, ਪੈਸੇ ਲੱਗੇ ਹੋਏ ਨੇ।
ਪੈਸੇ ਲੱਗੇ ਹੋਏ ਨੇ, ਹਾਂ, ਪੂਰਾ ਮੁੱਲ ਲਾਓ।
ਹਾਂ, ਉਦੋਂ ਤੁਸੀਂ ਉੱਥੇ ਖਾਧਾ ਨਹੀਂ,
ਜਦੋਂ ਵੀ ਕਾਫੀ ਪੀਣੇ ਬਰਜੋ ਜ਼ਿਆਦਾ ਆ ਜਾਂਦੀ, ਬਰਜੋ ਪਤਾ ਨੀ ਕਿੱਧਰ
ਗਲਾਸ।
ਚਿਕਨ ਖਾਧਾ ਸੀ ਤੇ ਘਰ
ਲਈ ਹੋਈ।
ਸਹੀ ਗੱਲ ਹੈ ਹਨਾ, ਮੈਂ ਜਦੋਂ ਆ ਰਿਹਾ ਸੀ ਨਾ ਸਟਾਰਬਕ
ਹਾਂ, ਪਤਾ ਨੀ ਕਿਉਂ ਬਰਜੋ ਨਹੀਂ ਜ਼ਿਆਦਾ ਆ ਜਾਂਦੀ, ਜਦੋਂ ਵੀ ਕਾਫੀ ਪੀਣੇ ਨਾ ਸਟਾਰਬਕਸ ਤੇ ਜ਼ਿਆਦਾ ਆ ਜਾਂਦੇ ਨੇ ਉਹ। ਜਿੰਮੀ ਭਾਜੀ ਹੋ ਗਿਆ, ਉਹਨਾਂ ਨੂੰ ਫੋਨ ਲਾਈ ਪਰ ਨਹੀਂ ਅੱਜ।
ਉਹਨਾਂ ਲਾਵਾਂਗੇ।
ਰਾਜਾ ਸੁੱਤਾ ਹੋਣਾ ਹੁਣ।
ਹੋਰ
ਨਹੀਂ, ਰਾਜਾ ਮੈਂ ਕੰਮ ਤੇ ਹੋਣਾ।
ਰਾਇ ਨੂੰ ਕਹ ਤੇਰੀ ਮਾਤਾ ਨੂੰ ਦੇ ਲੈ ਦਹੀਂ ਪਿਉਣ ਸਟਾਰਬਕ, ਕਹਿ ਕਿਤੇ ਕੱਲ ਨੂੰ ਕਹ ਤੂੰ ਪਾਈ ਪਾਈ ਤੈਨੂੰ ਮੋੜਨੀ ਪੈਣੀ ਸਾਨੂੰ ਕਹਿ।
ਇਹ ਪਤਾ ਕੀ ਹੈ, ਕਿੱਥੇ ਕਦੋਂ ਸਵੇਰੇ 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 ਫੋਨ ਆਇਆ ਸੀ, ਵੇਂਦਾ ਸੀ ਪਿਆ। ਮੈਂ ਕਿਹਾ ਵੀ ਮੇਰਾ ਮਨ ਤੇ ਨਹੀਂ ਕਰਦਾ ਜਾਣ ਨੂੰ, ਮੈਂ ਮਜਬੂਰ ਹੋ ਕੇ।
ਕਿਹੜੀ
ਕਹਿੰਦਾ ਕੋਈ ਨਹੀਂ ਗੱਲ, ਆਪਰੇਸ਼ਨ ਹੀ ਕਰਾਉਣਾ, ਤੁਸੀਂ ਉਹਨਾਂ ਚਿਰ ਰਹਿ ਕੇ ਆ ਜਿਓ ਜੀ।
ਉਹਨੂੰ ਨਾ ਕਿਹਾ ਕਰੋ ਇਹ ਗੱਲਾਂ ਮੁੰਡੇ ਨੂੰ ਵਿਚਾਰੇ ਨੂੰ।
ਨਹੀਂ ਵੈਸੇ ਹੀ ਮੈਂ ਕਿਹਾ ਵੀ ਮੇਰਾ ਜੀ ਲੱਗਾ ਸੀ ਇੱਥੇ, ਜਾਣ ਨੂੰ ਜੀ ਨਹੀਂ ਕਰਦਾ। ਮੈਂ ਕਿਹਾ ਮੈਂ ਗੋੜ ਜਾਵਾਂ ਸਬਜ਼ੀ ਆਪਣੀ ਜਰਾ ਜਾਂਦੇ।
ਉਹ ਉੱਥੇ ਲਾ ਲਾਂਗੇ ਸਬਜ਼ੀ ਲਾ ਲਾਂਗੇ।
ਕੁਲਵਿੰਦਰ ਨੂੰ ਆਇਆ ਸੀ ਸਵੇਰੇ ਸਵੇਰੇ ਮੇਰੀ ਗੱਲ ਕਰਾਈ,
ਉਹਨਾਂ ਮਾਤਾ ਨੂੰ ਥਾਂ ਗੋੜ ਗੋੜ ਦਈ ਜਾਇਓ ਚੰਗਾ।
ਡਿਊਟੀ ਤੇ ਬੈਠਾ ਸੀ।
ਇਹ ਐਗਰੀਕਲਚਰ ਵਿਭਾਗ ਵਾਲੇ ਆਪਾਂ ਅਫਸਰ ਲੈ ਕੇ ਚੱਲੇ ਆ ਪਿੰਡ।
ਮੈਨੂੰ ਬੜਾ ਦੁੱਖ ਹੁੰਦਾ ਵੀ ਮੇਰੀ ਬੂਟੇ ਸੜ ਨਾ ਜਾਣ, ਮੇਰਾ ਆਹ ਨਾ ਹੋਵੇ।
ਹਾਂ,
ਹੁਣ ਮੈਂ ਮੋਟਰ ਲਵਾਤੀ, ਉਹ ਮੀਟਰ ਅੰਦਰ ਲਵਾਤਾ, ਬਾਥਰੂਮ 'ਚ ਚਾਬੀ ਦੇ ਦਿੱਤੀ ਵੀ ਲੈ ਪਾਣੀ ਲਾ ਦੇ ਕਰੀ।
ਸਹੀ ਗੱਲ ਹੈ, ਬਾਹਰ ਲਵਾਤੀ। उसी में डाल ली।
अच्छा, मीठा होगा ये?
हाँ, बस इधर चक लो। मीठे यही दिए आपको मैंने कॉफी खरबूजा दिया।
ठीक।
ਆ ਕੱਚਾ ਲੱਗ ਰਿਹਾ। ਪੈਸੇ ਤੇ ਭੁੱਲ ਗਏ। ਕੁਲਵਿੰਦਰ ਨੂੰ ਇਹ ਹੋ ਰਿਹਾ ਵੀ ਜਾਂਦੇ ਜਾਂਦੇ ਮੈਂ ਆਪਣੇ ਸਹੁਰਿਆਂ ਦਾ ਖਰਬੂਜੇ ਲੈ ਹੀ ਜਾਵਾਂ। ਪਿੱਛੇ ਗੱਡੀ ਏ, ਇਹਨੂੰ ਗੱਡੀ 'ਚ ਰੱਖ ਲੈਣਾ ਸੀ ਧੋ ਕੇ। ਆਉਂਗੀ। ਇਹ ਮਾਝਾ ਵਾਲੇ ਖਰਬੂਜੇ ਇੰਨੇ ਪਸੰਦ ਆਏ ਨਾ ਕੁਲਵਿੰਦਰ ਨੂੰ, ਕੁਲਵਿੰਦਰ ਨੇ ਗੱਡੀ ਭਰ ਲਈ ਲੈ ਕੇ।
ਇਹ ਤਾਂ ਚਾਕੂ ਵੀ ਲੈਣਾ ਪੈਣਾ ਸੀ ਆਪਾਂ ਨੂੰ।
ਇਹਦੇ ਨਾਲ ਸਾਡਾ ਇੱਕ ਦਿਨ ਹੀ ਲੰਘਣਾ ਕੁਲਵਿੰਦਰ ਸਿੰਘ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਹੋਰ ਲੈ ਲਾਂਗੇ।
ਕੋਈ ਗੱਲ ਨਹੀਂ। ਹਾਂ ਹਾਂ, ਆਪਾਂ ਕਿੱਥੇ ਖੜੇ ਆ?
ਮਮਾ, ਫੋਨ ਫੋਨ ਆ ਰਿਹਾ ਮਮਾ।
ਫੋਨ ਬਹੁਤ ਆ ਰਹੇ, ਫੋਨ ਘਰੇ ਜਾ ਕੇ ਸੁਣਾਂਗੇ।
ਉਹ ਕਿਵੇਂ ਨਿਕਲ ਕੇ ਦੇਖ ਰਹੀ ਕੁੜੀ।
ਹਾਂ, ਉਹ ਦੇਖ ਫਤਿਹ ਵਰਗੀ ਅੱਗੇ ਖੜੀ ਹੈ। ਲਓ ਜੀ, ਆਪਾਂ ਖੜ ਗਏ ਸੀ ਗਿੱਲ ਹਨਾ।
ਗਿੱਲ ਕਿੱਥੇ ਖੜ ਗਿਆ?
ਹਾਂ,
ਅੱਗੇ ਲੁਧਿਆਣਾ ਆਪਾਂ ਤਾਂ ਲੁਧਿਆਣੇ ਤੋਂ ਬੈਠੇ ਆ।
ਅੱਜ ਤਾਂ ਆਪਾਂ ਪਹੁੰਚੇ ਨਹੀਂ, ਲੁਧਿਆਣੇ ਨਹੀਂ ਪਹੁੰਚੇ ਹੈਗੇ।
ਅੱਛਾ ਜੀ, ਮੈਂ ਤਾਂ ਲੁਧਿਆਣਾ ਸਮਝੀ ਬੈਠੀ ਵੀ ਨੇੜੇ ਲੱਗ ਗਏ ਲੁਧਿਆਣੇ ਦੇ ਆਪਾਂ।
ਲੁਧਿਆਣਾ ਹੀ ਨਹੀਂ ਮੁੱਕਦਾ ਆ, ਲੁਧਿਆਣਾ ਹੀ ਮੁੱਕਦਾ।
ਐ ਤਾਂ ਲੁਧਿਆਣੇ ਨੇੜੇ ਲੱਗੇ, ਬਟ ਲੁਧਿਆਣੇ ਹਜੇ ਪਹੁੰਚੇ ਨਹੀਂ ਹੈਗੇ।
ਲੋ ਜੀ, ਖਰਬੂਜੇ ਤੇ ਤਰਬੂਜ ਆਪਾਂ ਲੈ ਲੈ ਤੇ ਹੁਣ ਆਪਾਂ ਘਰੇ ਪਹੁੰਚਦੇ ਪਹੁੰਚਦੇ ਮੈਨੂੰ ਲੱਗਦਾ ਉਹਨਾਂ ਨੇ ਹੋਰ ਗਰਮ ਹੋ ਜਾਣਾ, ਇੰਨੇ ਗਰਮ ਹੋਏ ਪਏ ਨੇ ਜਿੰਨੇ ਵੀ ਕਹਿ ਦੋ।
ਫਲੋਰ ਲੰਘ ਗਿਆ।
ਤੇ ਸਫ਼ਰ ਸਾਡਾ ਬਹੁਤ ਲੰਬਾ, ਕੰਮ ਇੰਨੇ ਕੁ ਪੈਂਡਿੰਗ ਪਏ ਨਾ, ਬੁਟੀਕ ਵਾਲੇ ਫੋਨ ਤੇ ਇੰਨੇ ਮੈਸੇਜ ਫੋਨ, ਉਹਨੂੰ ਇਹ ਵੀ ਅਮਨ ਇੱਕਦਮ ਕਿੱਧਰ ਗਾਇਬ ਹੋ ਗਈ।
ਕਾਫੀ ਟਾਈਮ ਕਿੰਨੀਆਂ ਗੱਡੀਆਂ ਖਲੋਤੀਆਂ ਸੀ ਲੈਣ ਵਾਸਤੇ।
ਤੇ ਜਿਹੜੇ ਆਪਾਂ ਨੂੰ ਚਾਹੁੰਦੇ ਨੇ ਉਹ ਇੰਨੇ ਫੋਨ ਕਰਦੇ ਵੀ ਤੁਸੀਂ ਇੰਨੇ ਦਿਨ ਹੋ ਗਏ ਦੁਕਾਨ ਤੇ ਨਹੀਂ ਆਏ ਹੈ, ਕਿੱਧਰ ਚਲੇ ਗਏ, ਰੌਣਕਾਂ ਨੀ ਲੱਗੀਆਂ ਹੈਗੀਆਂ। ਦੀਪੀ ਵੀਰਾ ਬਹੁਤ ਪਰੇਸ਼ਾਨ ਹੋਇਆ ਪਿਆ।
ਮੈਂ ਕੋਈ ਨਾ, ਪਰੇਸ਼ਾਨ ਕਰਨ ਵਾਸਤੇ ਆ ਰਿਹਾ, ਤੰਗ ਕਰਨ ਵਾਸਤੇ, ਟੈਨਸ਼ਨ ਨਾ ਲਓ, ਬਸ ਸਵੇਰੇ ਪਹੁੰਚ ਜਾਣਾ ਆਪਾਂ ਨੇ।
ਮੰਮੀ ਕਹਿੰਦੇ ਜਿੱਥੇ ਤੁਸੀਂ ਖਰਬੂਜੇ ਲੈ ਰਹੇ ਸੀ ਉੱਥੇ ਲਾਈਨ ਹੀ ਲੱਗ ਗਿਆ। ਮੈਂ ਕਿਹਾ ਜਿੱਥੇ ਅਸੀਂ ਖੜ ਗਏ ਉੱਥੇ ਲਾਈਨ ਲੱਗ ਜਾਂਦੀ ਹੈ।
ਜਿੱਥੇ ਅਸੀਂ ਖੜ ਜਾਣਾ ਮੰਮੀ, ਉੱਥੋਂ ਲਾਈਨ ਸ਼ੁਰੂ ਹੋ ਜਾਂਦੀ ਬਸ।
ਨਹੀਂ, ਉਹ ਤਾਂ ਚੰਗਾ, ਉਹ ਵਿਚਾਰੇ ਵੀ ਗਰੀਬ ਵੇਂਦੇ ਨੇ ਮੂੰਹ ਕਰਕੇ।
ਨਾ ਅਸੀਂ ਵੀ ਜਿੱਥੇ ਵੀ ਪਤਾ ਨੀ ਜਾਂਦੇ ਆ, ਮਾਨ ਨਹੀਂ ਕਰਦੇ ਹੈਗੇ, ਉੱਥੇ ਦੁਕਾਨ ਤੇ ਰਸ਼ ਹੋ ਜਾਂਦਾ ਏ।
ਇਹਨਾਂ ਗੱਡੀ ਤੋਰ ਲਈ ਤੇ ਉਹਦਾ ਮੂੰਹ ਹੋਰ ਤਰ੍ਹਾਂ, ਉਹਦਾ ਮੂੰਹ ਹੋਰ ਤਰ੍ਹਾਂ ਹੋ ਗਿਆ ਵੀ ਘਰੇ ਤੁਰ ਗਏ।
ਹੋਰ ਕੀ ਹੈ। ਨਹੀਂ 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 ਨਹੀਂ। ਤੇ ਬਾਕੀ ਸਾਰੇ ਜਾਣੇ ਤੁਸੀਂ ਕੋਸ਼ਿਸ਼ ਕਰਿਆ ਕਰੋ ਯਾਰ, ਜਿਹੜੀਆਂ ਆਪਣੇ ਰੋਡ ਦੇ ਉੱਪਰ ਬਾਹਰ ਦੁਕਾਨਾਂ ਲਾਈਆਂ ਹੁੰਦੀਆਂ ਨਾ, ਕਈ ਵਾਰ ਛੋਟੇ ਬੱਚਿਆਂ ਨੂੰ ਲਾਈ ਹੁੰਦੇ, ਕਈ ਵਾਰ ਮਾਂ ਬੈਠੀ ਹੁੰਦੀ ਨਾਲ, ਉਹਨਾਂ ਕੋਲੋਂ ਕੁਛ ਨਾ ਕੁਛ ਜ਼ਰੂਰ ਖਰੀਦਿਆ ਕਰੋ।
ਪਰਮਾਤਮਾ।
100-50 ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਪਰ ਅਗਲੇ ਨੂੰ ਕੁਛ ਨਾ ਕੁਛ ਦਿਹਾੜੀ ਬਣ ਜਾਂਦੀ ਹੈ ਕਿ ਨਹੀਂ? ਜਦੋਂ ਆਪਾਂ ਤੁਰਨ ਲੱਗੇ ਹੋਰ ਬਿਲਕੁਲ ਉਹਨਾਂ ਨੂੰ ਵੀ ਆਸ ਹੁੰਦੀ ਵੀ ਯਾਰ ਕੋਈ ਲੰਘੇਗਾ, ਕੁਛ ਲੈ ਕੇ ਜਾਏਗਾ।
ਸਹੀ ਗੱਲ ਹੈ, ਉਹ ਵੀ ਆਪਣੇ ਆਸ ਤੇ ਬੈਠੇ ਹੁੰਦੇ ਨੇ।
ਪਰ ਮੇਰੇ ਕੋਲ ਜਿੰਨੀ ਕੁ ਮੇਰੀ ਔਕਾਤ ਆ, ਜਿੰਨੀ ਕੁ ਮੇਰੀ ਪਹੁੰਚ ਆ, ਓਨਾ ਕੁ ਮੈਂ ਜ਼ਰੂਰ ਕਰਦੀ ਹੁੰਦੀ ਆ ਕਿ ਆਪਾਂ ਇਹਨਾਂ ਕੋਲ ਕੁਛ ਲੈ ਕੇ ਜਾਈਏ। ਤੇ ਆਪਾਂ ਹੁਣ ਇਕੱਠੇ ਹੀ ਖਰਬੂਜੇ ਤਰਬੂਜ ਲੈ ਲਏ, ਪਰ ਘੱਟ ਲਏ ਨੇ ਪ੍ਰਧਾਨ ਨੇ। ਆਹ ਕਿਹੜੀ ਗੱਡੀ ਚੜਾ ਕੇ ਲੈ ਗਏ ਮੰਮੀ ਥੱਕੀ ਤਾਂ ਨਹੀਂ?
ਪ੍ਰਧਾਨ ਨੇ ਕਿੱਥੇ ਘੱਟ ਲਏ ਨੇ? ਪ੍ਰਧਾਨ ਤਾਂ ਦੋ ਹੋਰ ਲਿਆਇਆ ਵੀ ਚੱਲ ਘੱਟ ਨਾ ਰਹਿ ਜਾਣ।
ਦੋ ਵੀ ਬੰਦੇ ਦੇ ਲੋ ਘਰੇ ਕਿੰਨੇ ਨੇ।
ਕੋਈ ਗੱਲ ਨਹੀਂ, ਫਿਰ ਕੀ ਹੋਇਆ,
ਹਾਂ, ਉਹ ਦੋ ਤਾਂ ਤੁਹਾਡੇ ਨੇ ਕਿ ਫਤਿਹ ਨੇ ਸਵਾਦ ਵੇਲੇ ਟੁੱਟੇ ਦੰਦਾਂ ਨਾਲ ਹੀ ਖਾ ਜਾਣਾ ਇਹਨਾਂ ਨੇ।
ਮੂੰਹ ਮਿੱਠਾ ਹੀ ਕਰਨਾ ਹੈ।
ਹਾਂ, ਮੂੰਹ ਮਿੱਠਾ ਕਰਨਾ, ਫਿਰ ਇੱਕ ਹੀ ਲੈ ਲੈਣਾ ਸੀ, ਇੱਕ ਇੱਕ ਪੀਸ ਖਾ ਲੈਣਾ, ਮੂੰਹ ਮਿੱਠਾ ਹੋ ਜਾਣਾ ਸੀ। ਫਿਰ ਜ਼ਰੂਰੀ 300 ਰੁਪਇਆ ਲਾਇਆ ਹੈ। ਤੇ ਚਲੋ ਜੀ, ਹੁਣ ਪਹੁੰਚਦੇ ਆਪਾਂ ਘਰ। ਰਸਤੇ 'ਚ ਕੁਛ ਤੁਹਾਨੂੰ ਹਾਂਜੀ
ਇੱਧਰ ਦੇਖੋ, ਉਹ ਲੱਗਿਆ ਸੀ ਮੇਲਾ ਉਹਦੇ ਕਾਰਨੀਵਲ।
ਹਾਂ ਓਏ ਬਾਪੇ ਮੇਲਾ ਲੱਗਿਆ, ਓਏ ਬਾਪੇ ਮੇਲਾ ਲੱਗਿਆ, ਉਹ ਉੱਥੇ ਲੱਗਿਆ ਸੀ ਮੇਲਾ ਕਿ।
ਤੇ ਤੁਹਾਨੂੰ ਅੱਜ ਦਾ ਵਿਚਾਰ ਦੱਸਦੇ ਹਾਂ
ਅਜੇ ਵੀ ਉਹ ਬੱਚਾ ਵੇਖ ਲੈ ਕਿੱਦਾਂ ਕਿੱਦਾਂ ਡਰ ਕੇ ਪਾਲਣ ਡਏ ਨੇ ਆਪਣੇ ਬੱਚੇ।
ਹਾਂ,
ਜੋ ਨਾਨੀ ਨੇ ਦੱਸਿਆ ਸਾਨੂੰ।
ਹੂੰ।
ਇਹ ਵਿਚਾਰ ਪੇਸ਼ ਕੀਤੇ ਜਾ ਰਹੇ ਨੇ ਕਿੱਥੋਂ? ਲੁਧਿਆਣੇ ਤੋਂ।
ਹਾਂਜੀ।
ਹਾਏ, ਲਾਇਆ ਸੀ ਤੂੰ?
ਹਾਂ,
ਉਹ ਜਾ ਦਫਾ ਹੋ ਜਾ।
ਤੇ
ਨਾਨੀ ਸਾਡੀ ਕੀ ਕਹਿੰਦੀ? ਕਹਿੰਦੇ ਤੁਸੀਂ
ਨਾਨੀ ਸਾਡੇ ਕਹਿੰਦੇ ਵੀ ਨਹੀਂ ਨਹੀਂ, ਸਾਰੀ ਗੱਲ ਦੱਸਦੇ ਆ
ਤਰੱਕੀ ਨਹੀਂ ਕਰਨੀ ਚਾਹੀਦੀ।
ਨਹੀਂ ਤੇ ਮੂਸੇ
ਨਾ।
ਹਾਂ
ਵਾਲੇ ਦਾ ਡੈਡੀ ਨਹੀਂ ਕਹਿੰਦਾ ਵੀ ਤਰੱਕੀ ਕਰਦੇ ਨੂੰ ਵੇਖ ਨਹੀਂ ਸਕਦਾ ਤੇ ਮੇਰੇ ਪੁੱਤਰ।
ਜਿਹੜਾ ਸਾਡਾ ਰਾਜਾ ਮਾਮਾ ਸੀਗਾ ਨਾ,
ਰਾਜਾ ਮਾਮਾ ਸੀ ਨੀਗਾ, ਰਾਜਾ ਮਾਮਾ ਸਾਡਾ ਜਿਹੜਾ ਰਾਜਾ ਮਾਮਾ ਹੈ
ਬਸ ਕਰ।
ਹਾਂ,
ਉਹ ਕਿਉਂ ਇਹੋ ਜਿਹੀ ਵੀਡੀਓ ਪਾਉਂਦੇ ਹੋ?
ਲੈ,
ਬੰਦ ਕਰ।
ਸਾਡਾ ਜਿਹੜਾ ਰਾਜਾ ਮਾਮਾ ਨਾ, ਉਹ ਉਹਨਾਂ ਨੂੰ ਜਿਹੜਾ ਸਿੰਗਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ ਕੁਝ ਸਾਲ ਪਹਿਲਾਂ, ਕੁਝ ਸਾਲ ਪਹਿਲਾਂ, ਹਾਂ।
ਉਹਨੂੰ ਸਿੰਗਿੰਗ ਦਾ ਬਹੁਤ ਸ਼ੌਕ ਹੈ।
ਤੇ ਉਹਨਾਂ ਨੂੰ ਸ਼ੌਂਕ ਸੀਗਾ ਸਿੰਗਿੰਗ ਦਾ, ਤੇ ਰਾਜੇ ਮਾਮੇ ਨੇ ਆਪਣਾ ਇੱਕ ਗਾਣਾ ਰਿਲੀਜ਼ ਕਰਨਾ ਸੀਗਾ ਤੇ ਉਹ 'ਤੇ ਪੈਸਾ ਲੱਗਣਾ ਸੀ ਨਾ, ਲੱਗਣੇ ਚਲੋ ਨਾ।
ਹੂੰ ਹੂੰ
ਤੇ ਨਾਨੀ ਨੇ ਕਿਹਾ ਵੀ ਨਹੀਂ, ਵੀ ਮੈਂ ਨਹੀਂ ਪੈਸਾ ਖਰਚਣਾ।
ਹੂੰ ਮੈਨੂੰ ਇਹ ਕੰਮ ਬਿਲਕੁਲ ਨਹੀਂ ਪਸੰਦ।
ਹਾਂ, ਤੇ
ਮੰਮੀ ਨੂੰ ਆਪਣੇ ਪੁੱਤ ਤੇ ਇੰਨਾ ਕੁ ਵਿਸ਼ਵਾਸ, ਕਹਿੰਦੀ ਤੂੰ ਤਰੱਕੀ ਕਰ ਜਾਣੀ ਹੈ, ਤਰੱਕੀ ਲੋਕਾਂ ਕੋਲ ਜਰੀ ਨਹੀਂ ਜਾਣੀ ਹੈਗੀ।
ਹਾਂ, ਤੇ ਫਿਰ ਨਾਨੀ ਦੇ ਕਹਿਣ ਦਾ ਮਤਲਬ ਇਹ ਹੈ ਵੀ ਅੱਜ ਕੱਲ੍ਹ ਤਰੱਕੀ ਨਾ ਕੀਤੀ ਜਾਵੇ
ਠੀਕ ਹੈ।
ਹਾਂ, ਚੰਗੀ ਗੱਲ ਹੈ, ਅੰਦਰ ਵੜ ਕੇ ਬੈਠੇ ਰਹੋ ਡਰ ਕੇ।
ਤਾਂ ਚੰਗੀ ਗੱਲ ਹੈ, ਠੀਕ ਹੈ ਨਾ? ਹਾਂ।
ਸਿੱਧੂ।